ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ ਹੋ ਕੇ ਸਾਰੇ ਵਧੀਆ ਹੋਵੋਗੇ ਵੈਲਕਮ ਬੈਕ ਟੂ ਯਰਸ ਵਲੋਗ ਜੀ ਇੱਕ ਨਵੇਂ ਵਲੋਗ ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਦਿਖਾਣੀਆਂ ਗੁਰਦੁਆਰਾ ਸਾਹਿਬ ਦਾ ਜੋ ਰਮਾਲਾ ਜੋ ਹੈ ਚੋਲਾ ਸਾਦਾ ਚੇਂਜ ਹੋਣਾ ਜੀ ਤੇ ਤੁਹਾਨੂੰ ਦਿਖਾਣੇ ਆ ਵਲੋਗ ਬਣਾ ਕੇ ਪੂਰਾ ਤੇ ਜਿਹੜੇ ਨਵੇਂ ਵੀਰਾਂ ਦੇ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਲਾਈਕ ਸ਼ੇਅਰ ਕਮੈਂਟ ਕਰਕੇ ਆਪਣਾ ਵੱਧ ਤੋਂ ਵੱਧ ਪਿਆਰ ਦਿਓ ਆ ਦਾ ਵਲੋਗ ਕਰਨ ਲੱਗੇ ਜੀ ਸ਼ੁਰੂ ਇੱਕ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ ਤੇ ਆ ਜੋ ਕਰੀਏ ਜੀ ਅੱਗੇ ਕੰਟੀਨਿਊ ਕੌਣ ਜਣ ਗੁਣ ਤੇਰੇ ਓਏ ਦੂਰ ਕੌਣ ਜਣ ਗੁਣ ਤੇਰੇ ਇਹ ਬੰਦੇ ਆ ਇੱਧਰ ਬੈਠੇ ਵੀਰ ਜਿਹੜੀ ਜਿੱਪ ਨੂੰ ਚਾਹੁੰਦੇ ਹਾਂ ਸਾਡੇ ਤੋਂ ਬਹੁਤ ਲੱਗਦਾ ਆਹ ਦੇਖ ਵੀਗਦੇ ਇੱਧਰ ਹੀ ਹੁੰਦੇ ਠੀਕ ਹੈ ਯਾਨੀ ਜਦੋਂ ਵੀਰੇ ਨਾਲ ਲੰਦੇ ਇਹ ਕਿੱਧਰ ਗਈ ਤੇ ਉਹ ਕਿੱਧਰ ਗੁਰੂ ਆਏ ਗੁਰੂ ਆਏ ਗੁਰੂ ਆਏ ਗੁਰੂ ਆਏ ਗੁਰੂ ਆਏ ਲੱਗ ਗਿਆ ਨਾ ਨਾ સીરત નંબર 2 ઓકે કિશન દીધી છે લુઆર ઇસ્વાર ગુરુ આટલે ના राज करेगा खालसा राज करेगा खालसा भाई दी का खालसा भाई दी की फनिया राज तेरे ना खालसा राज तेरे ना खालसा राज करेगा खालसा राज करेगा खालसा दी पहले का खालसा बाकी रहे मखरे बाकी रहे मखरे बाकी रहे ਤਾਨੂੰ ਖੁੱਲਿਆ ਮਿਲੇਗਾ ਕੰਮ ਤੇ ਆਈਦਾ ਨਾ ਫਿਰ ਉਦੋਂ ਤਾਰ ਨਾ ਨੇੜਿਆ ਬੈ ਧਾਏ ਸਭ ਥਾਈ ਹੋਏ ਸਹਾਈ ਦਾ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸਤ ਸਾਈਂ ਦੇ ਸਿਰ ਤੇ ਮਾਰਦੀ ਨਾਮ ਜਪਿਆ ਵੰਡ ਛਕਿਆ ਦੇਖ ਤਲਾਈ ਤੇ ਗਵਾਹੀ ਦੇ ਕੇ ਅੰਦਰ ਕੀਤਾ ਚਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰ ਸਤ ਸਾਈ ਸਭੋ ਜੀ ਜਿਨ੍ਹਾਂ ਸਿੰਘਾਂ ਸਿਕਣੀਆਂ ਨੇ ਕਰਦੇ ਸਿਰ ਦਿੱਤੇ ਹੰਦ ਤੰਗ ਪਟਾਏ ਔਪਕਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਨਾਰਿਆਂ ਨਾਲ ਜਰਾਏ ਸਿੱਖੀ ਸਿਰ ਤੇ केसा ਸਵਾਸਾਂ ਨਾਲ ਆਇਆ ਬੰਦਰ ਖਾਲਸਾ ਸਾਹਿਬ ਬੋਲੋ ਜੀ ਪੰਜਾਬ ਕਰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਅੰਦਰ ਖਾਲਸਾ ਸਾਹਿਬ ਬੋਲੋ ਜੀ ਪ੍ਰਚਮੈ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਤਾਮਨਤਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਰਿਆ ਇਤ ਦੇਖ ਤੇ ਫਤਿਹ ਬਿਰਦ ਕੀ ਪੈਦ ਕੰਜ ਕੀ ਜੇ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾ ਕੇਸ ਦਾ ਰਹਿਤ ਦਾ ਵਿਵੇਕ ਦਾ ਸਹਾ ਦਾ ਪ੍ਰੋਸਾ ਦਾ ਦਾਨਾ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਕੌਕੀਆਂ ਚੰਡੇ ਗੁੰਗੇ ਜੁਗੋ ਜੁਗ ਅਟਲ ਸ਼ਰਮਕਾ ਜੈਕਾਰ ਬੋਲੋ ਜੀ ਸਿਖਾਂ ਦਾ ਮਨ ਨੀਮਾ ਮਤ ਉੱਚੀ ਮਤ ਪਤ ਦਾ ਰੱਖ ਆਪ ਆਕਾਲ ਪੁਰਖ ਅੰਤਰਜਾਮੀ ਹੇ ਆਪਣੇ ਪੰਛ ਦੇ ਸਦਾ ਸਹਾਈ ਦਾਤਾਰ ਪਾਤਸ਼ਾਹ ਜੀ ਦਿਨਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਆਪ ਜੀ ਦੇ ਪਿਆਰੇ ਪੰਛ ਨੂੰ ਵਿਛੋੜਿਆ ਗਿਆ ਹੈ ਇਹਨਾਂ ਦੇ ਖੁੱਲੇ ਦਰਸ਼ਨ ਦੀ ਰਾਤ ਸੇਵਾ ਸੰਭਾਲਦਾ ਦਾਣ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ਿਸ਼ ਕਰੋ ਏ ਜਿਮਾਨਿਆਂ ਦੇ ਮਾਨ ਜਿਤਾਨਿਆਂ ਦੇ ਤਾਨ ਨਿਉਟਨ ਨਿਉਟ ਮਹਿਰਬਾਨ ਸਭ ਜੀ ਦੀ ਕਰੰਤਨ ਕਮਨਾ ਕਰਦਾ ਸੇਂਤੀ ਹੈ ਵਹਿ ਪ੍ਰਗਟਿਓ ਮਰਦੇ ਅਗਫੜਾ ਬ੍ਰਿਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਗਲਾ ਹਰਸਾ ਕਾਲ ਪੁਰਹੀ ਹੋਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰੋ ਕੰਡ ਪ੍ਰਾਨ ਖਾਲਸਾ ਮੇਰੋ ਮੁਖ ਹੈ ਅੰਗਾ ਖਾਲਸੇ ਕੇ ਹਾਂ ਸਦ ਸੰਗਾਂ ਖਾਲਸਾ ਮੇਰੋ ਇਸ਼ਟ ਸੁਹਿਰਦ ਖਾਲਸਾ ਮੇਰੋ ਲਈ ਤੇਰਨ ਖਾਲਸਾ ਮੇਰੋ ਕਸ਼ ਅਰਪਾਤ ਖਾਲਸਾ ਮੇਰੋ ਸੁਖ ਐਲਾਦਾ ਦੇ ਵਾਹਵਾਕਨ ਸਾਥ ਆਪ ਜੀ ਦੇ ਪਿਆਰੇ ਨਿਆਰੇ ਸਾਲ ਸਾਪੰਦੇ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹੋਇਆ ਆਪ ਜੀ ਦੇ ਦਰ ਕਰਦੇ ਸ਼ਰਧਾਲੂ ਪਰਿਵਾਰ ਅਤੇ ਸਕੂਲ ਸੰਸਥਾ ਵੱਲੋਂ ਰਣ ਕਰਾ ਦਇਆਕ ਮਿੰਨਤਾਹਰ ਪਾਤਸ਼ਾਹ ਮਿਹਰਬਾਨ ਕਰਨੀ ਸੇਵਾ ਕਰਦੇ ਹੋਈਆਂ ਬੇਅੰਤ ਸ਼ੁਕਰੀਆ ਦੀ ਜਮਾੜਿਆ ਅਗੇ ਵੀ ਸ਼ਤ ਪਤਿਸ਼ ਕਰਨੀ ਆਦੋ ਪੈਂਜੇ ਲਖਵੀਰ ਕਾਰਤਨਾ ਦੇ بیٹے ਮੀ ਤੇ ਪਿਆਰ ਭਾਗ ਮੇਲ ਜੋਲ ਦੀ ਭਾਵਨਾ ਬਖਸ਼ਿਸ਼ ਕਰ ਲਈ ਦਇਆ ਕਰਨੀ ਦਾਤਾਰ بادشاہ ਕਿਰਪਾ ਕਰੋ ਨਿਸ਼ਾਨ ਸਾਹਿਬ ਦੇ ਚੋਲੇ ਨੂੰ ਆਪ ਜੀ ਦਾਤਾਰ ਪਾਸ਼ਾ ਜੀ ਆਗਿਆ ਬਖਸ਼ਿਸ਼ ਕਰਕੇ ਨਿਸ਼ਾਨ ਸਾਹਿਬ ਸਲਾਮ ਦੀ ਆਗਿਆ ਬਖਸ਼ੋ ਖੁਸ਼ੀਆਂ ਬਖਸ਼ੋ ਚੜ੍ਹਦੀ ਕਲਾ ਕਰੋ ਸੇ ਪਿਆਰੇ ਮੇਰੋ ਜਨਾ ਵਿਲਿਆ ਆਪ ਜੀ ਦਾ ¿Ves? राज करे न हा रहे न ते Boa